ਦਰਦ ਵੀ ਹੋਇਆ ਕਿ ਯਾਰ ਕਿਸ ਤਰੀਕੇ ਨਾਲ ਉਹ ਲੜਾਈ ਲੜ ਰਿਹਾ ਇੱਕ 70 ਸਾਲਾ ਬਜ਼ੁਰਗ। ਮੈਂ ਦੇਖ ਰਿਹਾ ਸੀ ਕਿਵੇਂ ਉਹਨਾਂ ਦਾ ਪੋਤਾ ਉਹਨਾਂ ਦੀ ਸ਼ਕਤੀ ਬਣਿਆ ਹੋਇਆ, ਉਹ ਹੱਥ ਨਹੀਂ ਛੱਡ ਰਿਹਾ ਆਪਦੇ ਦਾਦਾ ਜੀ ਦਾ, ਤੇ ਉਹ ਜੇ ਮਾੜਾ ਜਿਹਾ ਵੀ ਛੱਡਦੇ ਡੱਲੇਵਾਲ ਸਾਹਿਬ ਵੀ ਉਹ ਮਤਲਬ ਉਹਨਾਂ ਨੂੰ ਕੀ ਹੈ, ਤਾਕਤ ਮਿਲ ਰਹੀ ਹੈ, ਅਕਾਲ ਪੁਰਖ ਦੀ ਸ਼ਕਤੀ ਮਿਲ ਰਹੀ ਹੈ ਉੱਥੋਂ। ਅੱਜ ਵੀ ਜੇ ਅਸੀਂ ਵਾਪਸੀ ਵਾਲੇ ਪਾਸੇ ਨੂੰ ਜਾਂਦੇ ਹਾਂ, ਫਿਰ ਵੀ ਕੋਈ ਰਾਹ ਬਹੁਤ ਬਹੁਤ ਸੌਖਾ ਨਹੀਂ ਹੈਗਾ। ਪਰ ਦੁੱਖ ਇਹੀ ਹੈ ਬਈ ਸਰਕਾਰ ਸੁੱਤੀ ਪਈ ਹੈ। ਦੇਖੋ, ਅੰਨਾ ਹਜ਼ਾਰੇ ਜੀ ਦਾ ਇੱਕ ਅੰਦੋਲਨ ਹੋਇਆ ਸੀ, ਉਹਨਾਂ ਨੂੰ ਅੰਦੋਲਨ ਕਰਨ ਦਿੱਤਾ ਗਿਆ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਸੀਗੀ ਤੇ ਸਰਕਾਰ ਨੇ ਜਾ ਕੇ ਉਹ ਦਿਨਾਂ 'ਚ ਹੀ ਅੰਦੋਲਨ ਤੁੜਵਾਇਆ। ਤੇ ਅੱਜ ਇੱਥੇ ਇਹ ਸਥਿਤੀ ਬਣ ਚੁੱਕੀ ਹੈ ਵੀ 21 ਦਿਨ ਹੋ ਚੁੱਕੇ ਹੈ, ਸਰਕਾਰ ਨੂੰ ਲੱਥੀ ਚੜੀ ਨਹੀਂ। ਸਾਡੇ ਪੁਲਿਸ ਦੇ ਨੁਮਾਇੰਦੇ ਆ ਰਹੇ ਨੇ, ਉਰੇ ਸਿਕਿਉਰਿਟੀ ਫੋਰਸਸ ਦੇ ਨੁਮਾਇੰਦਿਆਂ ਦਾ ਕੀ ਕੰਮ? ਕੀ ਉਹ ਕੋਈ ਨੈਗੋਸੀਏਸ਼ਨ ਕਰ ਸਕਦੇ? ਕੀ ਉਹ ਕੋਈ ਫੈਸਲਾ ਕਰ ਸਕਦੇ? ਕੀ ਉਹ ਇਹ ਤਾਂ ਨਹੀਂ ਦੇਖਣ ਆ ਰਹੇ ਰੇਕੀ ਕਰਨ ਵੀ ਹਾਂ ਵੀ ਕੀ ਮਾਹੌਲ ਆ, ਅੱਗੇ ਕੀ ਮਾਹੌਲ ਬਣੂਗਾ? ਕੀ ਉਹ ਉਡੀਕ ਰਹੇ ਨੇ ਵੀ ਉਰੇ ਲੋਕ ਆਊਟ ਆਫ ਕੰਟਰੋਲ ਹੋਣ, ਉਸ ਸਥਿਤੀ ਨੂੰ ਲੈਣ ਲਈ ਜਿਹੜੇ ਸੈਂਟਰ ਚੋਂ ਆ ਰਹੇ ਨੇ?
ਜੀ, ਪਰ ਚਰਚਾਵਾਂ ਇਹ ਹਨ ਭੱਠਲ ਸਾਹਿਬ ਕੀ ਕਹਿੰਦੇ ਪੁਲਿਸ ਤਿਆਰੀ ਕਰ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਇੱਥੋਂ ਚੁੱਕਣ ਦੀ। ਕਿਸਾਨ ਵੀ ਲਗਾਤਾਰ ਇਹੀ ਇਲਜ਼ਾਮ ਲਗਾ ਰਹੇ ਆ, ਉਹਨਾਂ ਦੇ ਵੱਲੋਂ ਆਪਣੀ ਘੇਰਾਬੰਦੀ ਵਧਾਈ ਜਾ ਰਹੀ ਆ, ਆਪਣੀ ਸੁਰੱਖਿਆ ਵਧਾਈ ਜਾ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੈ ਕੇ।
ਵੀਰੇ, ਮੈਂ ਸਰਕਾਰ ਨੂੰ ਇਹ ਕਹਿਣਾ ਵੀ ਤੁਸੀਂ ਪੁਲਿਸ ਨਾਲ ਕਿਸਾਨਾਂ ਨੂੰ ਕਿਉਂ ਭਿੜਾਉਂਦੇ ਹੋ? ਪੁਲਿਸ ਵਾਲੇ ਵੀ ਤਾਂ ਇਹਨਾਂ ਕਿਸਾਨਾਂ ਦੀ ਧੀ ਪੁੱਤ ਨੇ, ਉਹ ਦਿਲਾਂ ਤੇ ਪੱਥਰ ਰੱਖ ਕੇ ਇਹੋ ਜਿਹੇ ਫਰਮਾਨ ਉਹਨਾਂ ਨੂੰ ਪੂਰੇ ਕਰਨੇ ਪੈਂਦੇ ਆ। ਜੇ ਪੁਲਿਸ ਨੂੰ ਹਰਕਤ 'ਚ ਲਿਆਉਣਾ ਸੀ ਤਾਂ ਉਦੋਂ ਹੀ ਲਿਆਉਂਦੇ ਜਦੋਂ ਇੱਥੋਂ ਡਰੋਨ ਸਾਡੇ ਤੇ ਬੰਬ ਵਸਾ ਰਹੇ ਸੀ। ਉਦੋਂ ਸਾਡੀ ਇੱਕ ਵਾਰੀ ਪੁਲਿਸ ਨੂੰ ਇਸ਼ਾਰਾ ਕਰਕੇ ਕਹਿਣਾ ਵੀ ਮੁੰਡੇ ਉਰੇ ਚਿੜੀ ਨਹੀਂ ਫੜਕਣੀ ਚਾਹੀਦੀ, ਲੈ ਮੈਂ ਕਹਿੰਦਾ ਖੁਸ਼ ਹੋ ਕੇ ਦੇਖੋ ਪੁਲਿਸ ਵਾਲੇ ਨੱਚਦੇ ਜਾਂਦੇ ਸਾਡੇ ਤੇ, ਉਹਦੇ 'ਚ ਚਿੜੀ ਫੜਕ ਜਾਂਦੀ। ਤੁਸੀਂ ਅੱਜ ਜੋ ਹਰਕਤਾਂ ਤਿਆਰੀਆਂ ਹੀ ਕਰ ਰਹੇ ਹੋ, ਮਾਹੌਲ ਖਰਾਬ ਹੋਊ ਚੱਕਾਂਗੇ, ਤੁਸੀਂ ਇਹ ਕਿਉਂ ਨਹੀਂ ਕਰ ਰਹੇ ਵੀ ਜਹਾਜ਼ ਚੱਕੋ ਤੇ ਜਾ ਕੇ ਦਿੱਲੀ ਬੈਠੋ? ਅੱਜ ਲੋੜ ਸੀ ਪੰਜਾਬ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ, ਪੰਜਾਬ ਦੇ ਮੁੱਖ ਮੰਤਰੀ ਦੇ ਇੱਥੇ ਆ ਕੇ ਖੜ ਕੇ ਲੋਕਾਂ ਦਾ ਸਾਥ ਦੇਣ ਦੀ, ਕਿਸਾਨਾਂ ਦੀ ਲੜਾਈ ਲੜਨ ਦੀ। ਪਰ ਸਾਡੀ ਸਰਕਾਰ ਕਹਿ
ਪਰ ਆਪਦੇ ਸਟੇਜਾਂ ਤੋਂ, ਰੈਲੀਆਂ ਤੋਂ ਤਾਂ ਉਹ ਬਿਆਨ ਦਿੰਦੇ ਆ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਹੱਕ ਦੇ ਵਿੱਚ ਆ, ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਦਿੱਲੀ 'ਚ ਸਾਡੇ ਨਾਲ ਧੱਕਾ ਕਰ ਰਹੀ ਹੈ, ਇੱਥੇ ਪੰਜਾਬ 'ਚ ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ।
ਤੁਸੀਂ ਸਰਕਾਰ ਚੋਂ ਬਈ ਬਿਆਨ ਰੈਲੀਆਂ ਤੋਂ ਦੇਣ ਦਾ ਕੰਮ ਵਿਰੋਧੀਆਂ ਦਾ ਹੁੰਦਾ, ਜਿਨ੍ਹਾਂ ਦੇ ਹੱਥ 'ਚ ਕੋਈ ਤਾਕਤ ਨਹੀਂ ਹੁੰਦੀ। ਤੁਸੀਂ ਬਿਆਨ ਨਾ ਦਿਓ, ਕੰਮ ਕਰਕੇ ਦਿਖਾਓ, ਜਾ ਕੇ ਬੈਠੋ। ਇਹੀ ਪਹਿਲਾਂ ਅੰਗਰੇਜ਼ ਕਰਦੇ ਸੀ ਤੇ ਆਹ ਹੁਣ ਅੰਗਰੇਜ਼ਾਂ ਤੋਂ ਵਿਚਾਰ ਤੇ ਦਰਦ ਜ਼ਿਆਦਾ ਬਈ ਇਸ ਲਈ ਹੁੰਦਾ ਵੀ ਆਪਦਾ ਕਰ ਰਹੇ ਆ। ਅੰਗਰੇਜ਼ ਕਰਦਾ ਚਲੋ ਫਿਰ ਵੀ ਮੰਨ ਲੈਂਦੇ ਪਰਾਇਆ ਸੀ, ਅੰਗਰੇਜ਼ ਨੇ ਤਾਂ ਸਾਨੂੰ ਡਾਂਡੀ ਮਾਰਚ ਕਰਨ ਦਿੱਤਾ ਸੀ, ਅੰਗਰੇਜ਼ ਨੇ ਤਾਂ ਸਾਨੂੰ ਮਰਨ ਵਰਤ ਕਰਨ ਦਿੱਤਾ ਸੀ। ਆ ਸਾਡੇ ਵਾਲਿਆਂ ਦਾ ਕੀ ਕਰੀਏ, ਇਹਦੀ ਸ਼ਿਕਾਇਤ ਕਿੱਥੇ ਲੈ ਕੇ ਜਾਈਏ? ਇਹ ਤਾਂ ਸਾਡੇ ਲੋਕ ਸੀ ਤੇ ਉਹ ਸਾਡੇ ਤੇ ਤਸ਼ੱਦਦਾਂ ਕਰ ਰਹੇ ਆ ਤੇ ਬਾਕੀ ਸਾਡੇ ਲੋਕ ਬੈਠੇ ਉਹਨਾਂ ਨੂੰ ਤਾੜੀਆਂ ਮਾਰ ਰਹੇ ਆ ਵੀ ਹਾਂ ਬਹੁਤ ਵਧੀਆ, ਇਹ ਕਿਸਾਨ ਐਸੇ ਹੈ, ਇਹ ਕਿਸਾਨ ਐਸੇ। ਬਾਈ ਜੇ ਕਿਸਾਨ ਖਾਣਾ ਉਗਾਉਂਦਾ ਤਾਂ ਢਿੱਡਾਂ 'ਚ ਜਾਂਦਾ ਆਪਣੇ। ਤੇ ਦੂਜੀ ਗੱਲ ਇਹ ਨਾ ਸਮਝੋ ਕੱਲੀ ਕਿਸਾਨੀ ਦੀ ਲੜਾਈ ਹੈ, ਲੋਕਾਂ ਨੂੰ ਲੱਗਦਾ ਐਮਐਸਪੀ ਦੀ ਲੜਾਈ ਕਿਸਾਨਾਂ ਦੀ ਹੈ, ਸਾਨੂੰ ਕੀ ਲੈਣਾ ਦੇਣਾ, ਅਸੀਂ ਤਾਂ ਵਪਾਰ ਕਰਦੇ ਹਾਂ, ਅਸੀਂ ਤਾਂ ਜੌਬ ਕਰਦੇ ਹਾਂ। ਵੀਰੇ ਜੇ ਮਾਰਕੀਟ ਦੇ ਵਿੱਚ ਪੈਸਾ ਆਉਂਦਾ ਨਾ, ਐਗਰੀਗੇਰੀਅਨ ਆਪਣੀ ਇਕਨੋਮੀ ਹੈ ਦੇਸ਼ ਦੀ, ਪੰਜਾਬ ਦੀ, ਤੇ ਕਿਸਾਨ ਉਹਦੀ ਜਿੰਸ ਵੇਚਦਾ, ਪਹਿਲਾਂ ਗਰੀਬ ਮਜ਼ਦੂਰਾਂ ਨੂੰ ਖੇਤਾਂ ਦੇ ਵਿੱਚ ਮਜ਼ਦੂਰੀ ਮਿਲਦੀ ਹੈ। ਸੋ ਇਹ ਸਾਰੀ ਇਕਨੋਮੀ ਕਿਸਾਨੀ ਨਾਲ ਹੈ, ਜਿੱਦੇ ਕਿਸਾਨੀ ਮਰ ਗਈ ਉਹਦੇ ਦੇਸ਼ ਮਰੂਗਾ। ਸੋ ਇਹ ਸਮਝਣ ਦੀ ਲੋੜ ਹੈ।
ਪਿਛਲੇ 10 ਮਹੀਨਿਆਂ ਤੋਂ ਕਿਸਾਨ ਪੰਜਾਬ ਹਰਿਆਣਾ ਦੀਆਂ ਬਰੂਹਾਂ ਦੇ ਉੱਤੇ ਬੈਠੇ ਹੋਏ ਨੇ, ਕੇਂਦਰ ਸਰਕਾਰ ਦੇ ਕੋਲ ਮੰਗਾਂ ਰੱਖੀਆਂ ਨੇ, ਪਰ ਕੇਂਦਰ ਸਰਕਾਰ ਦਾ ਜੋ ਰਵੱਈਆ ਸਭ ਦੇ ਸਾਹਮਣੇ ਆ। ਸੀਨੀਅਰ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪਿਆ, 20 ਦਿਨ ਹੋ ਗਏ ਨੇ। ਹਾਲੇ ਤੱਕ ਕੇਂਦਰ ਦੇ ਵੱਲੋਂ ਕੋਈ ਵੀ ਮੰਤਰੀ, ਕੋਈ ਵੀ ਵੱਡੇ ਲੈਵਲ ਦਾ ਅਧਿਕਾਰੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਜਾਂ ਜੋ ਇਹ ਐਸਕੇਐਮ ਦੀ ਕਮੇਟੀ ਆ ਜਾਂ ਜੋ ਇਸ ਮੋਰਚੇ ਦੀ ਕਮੇਟੀ ਆ, ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਪਹੁੰਚਿਆ। ਖਾਸ ਤੌਰ ਦੇ ਉੱਤੇ ਜੇਕਰ ਪੰਜਾਬ ਸਰਕਾਰ ਦੇ ਰੋਲ ਦੀ ਗੱਲ ਕੀਤੀ ਜਾਵੇ, ਮੁੱਖ ਮੰਤਰੀ ਪੰਜਾਬ ਨੇ ਜਦੋਂ ਇਹ ਮੋਰਚਾ ਲੱਗਿਆ ਸੀ ਉਦੋਂ ਵਿਚੋਲਗੀ ਦਾ ਕੰਮ ਕੀਤਾ ਸੀ, ਮੀਟਿੰਗਾਂ ਦਾ ਦੌਰ ਹੋਇਆ ਸੀ, ਪਰ ਅੱਜ ਦੁਬਾਰਾ ਜਦੋਂ ਇਹ ਕਾਲ ਦਿੱਤੀ ਗਈ, ਜਦੋਂ ਦੁਬਾਰਾ ਇਹ ਮੋਰਚਾ ਇੱਕ ਤਿੱਖੇ ਰੂਪ ਦੇ ਵਿੱਚ ਨਜ਼ਰ ਆਇਆ, ਤਾਂ ਹਾਲੇ ਤੱਕ 20 ਦਿਨਾਂ ਤੋਂ ਹਾਲੇ ਤੱਕ ਕੋਈ ਵੀ ਜਿਹੜਾ ਇਸ ਤਰੀਕੇ ਦਾ ਕੋਈ ਵੀ ਮੀਟਿੰਗ ਨਹੀਂ ਹੋਈ, ਗੱਲਬਾਤ ਨਹੀਂ ਹੋਈ। ਹਾਲਾਂਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ, ਉਹ ਮੋਰਚੇ ਦੇ ਅੰਦਰ ਪਹੁੰਚ ਰਹੀਆਂ ਨੇ। ਤਾਂ ਅੱਜ ਕਾਂਗਰਸ ਦੀ ਲੀਡਰਸ਼ਿਪ ਪਹੁੰਚੀ ਆ, ਉਹਨਾਂ ਦੇ ਵਿੱਚੋਂ ਰਾਹੁਲ ਇੰਦਰ ਭੱਠਲ ਸਾਬਕਾ ਮੁੱਖ ਮੰਤਰੀ ਬੀਬੀ rajinder kaur bhattal ਦੇ ਬੇਟੇ ਨੇ, ਕਿਸਾਨ ਆਗੂ ਨੇ, ਕਾਂਗਰਸ ਦੇ ਲੀਡਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਖਨੌਰੀ ਬਾਰਡਰ ਦੇ ਉੱਤੇ ਸਾਡੇ ਨਾਲ ਜੁੜੇ ਨੇ। ਭੱਠਲ ਸਾਹਿਬ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਬਿਲਕੁਲ ਜੀ।
ਬੜੇ ਟਾਈਮ ਬਾਅਦ ਖਨੌਰੀ ਬਾਰਡਰ ਦੇ ਉੱਤੇ ਕਹਿੰਦੇ ਆਈ ਆ ਲੀਡਰਸ਼ਿਪ। ਕਿਸਾਨ ਆਗੂ ਸਟੇਜਾਂ ਤੋਂ ਗੁੱਸਾ ਗਿਲਾ ਕਰਦੇ ਨੇ, ਕਹਿੰਦੇ ਵਿਰੋਧੀ ਪਾਰਟੀਆਂ ਬੋਲਦੀਆਂ ਨਹੀਂ, ਜੇ ਉਹ ਬੋਲਣ ਸਾਡਾ ਕੰਮ ਸੌਖਾ ਹੋ ਜੇ।
ਦੇਖੋ ਜੀ, ਲੀਡਰਸ਼ਿਪ ਦਾ ਤਾਂ ਕਿਉਂਕਿ ਪਾਰਟੀ ਦਾ ਮਸਲਾ ਇੱਕ ਵੱਡਾ ਹੁੰਦਾ। ਮੈਂ ਨਿੱਜੀ ਤੌਰ ਤੇ ਅਗਰ ਗੱਲ ਕਰੀਏ ਤਾਂ ਜਿੱਦੇ ਡੱਲੇਵਾਲ ਸਾਹਿਬ ਨੂੰ ਪਹਿਲੇ ਦਿਨ ਗ੍ਰਿਫਤਾਰ ਕਰਿਆ ਗਿਆ, ਮੈਂ ਹਾਲਾਂਕਿ ਸਟੇਟ ਤੋਂ ਬਾਹਰ ਸੀ, ਮੈਂ ਉਦੋਂ ਹੀ ਇੱਕ ਵੀਡੀਓ ਪਾ ਕੇ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰੀ, ਫੋਨਾਂ ਤੇ ਸੰਪਰਕ ਕਰਿਆ ਤੇ ਅਗਲੇ ਦਿਨ ਸਵੇਰੇ ਸਾਡਾ ਲਗਭਗ 100 ਬੰਦੇ ਦਾ ਜੱਥਾ ਇੱਥੇ ਖੜਾ ਸੀ। ਅਸੀਂ ਆ ਕੇ ਬਕਾਇਦਾ ਇੱਕ ਸਮਰਥਨ ਪੱਤਰ ਦੇ ਕੇ ਗਏ ਆ ਵੀ ਤੁਹਾਡੇ ਨਾਲ ਆ, ਤੇ ਉਸੇ ਦਿਨ ਤੋਂ ਸਾਡੇ ਪਿੰਡਾਂ ਦੀਆਂ ਟੀਮਾਂ ਤਾਲਮੇਲ ਕਰਕੇ ਅਸੀਂ ਜਿਹੜੀ ਇਹਨਾਂ ਦੀ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਕਮੇਟੀਆਂ ਲੱਗ ਰਹੇ, ਉਹਦੇ ਵਿੱਚ ਫਰੋਮ ਡੇ 1 ਸ਼ਿਰਕਤ ਕਰ ਰਹੇ ਹਾਂ, ਆ ਰਹੇ ਹਾਂ। ਦੂਸਰੀ ਗੱਲ ਜਿਹੜੀ ਬਈ ਮੈਂ ਗੱਲ ਕਰਨਾ ਚਾਹੁੰਦਾ, ਅਸਲੀ ਇਸ ਅੰਦੋਲਨ ਦੀ ਸ਼ਕਤੀ ਜਨ ਅੰਦੋਲਨ ਹੈ, ਲੋਕ ਜਿਸ ਤਰੀਕੇ ਨਾਲ ਅੱਜ ਨਾਲ ਜੁੜ ਰਹੇ ਨੇ। ਤੇ ਦੂਜੀ ਗੱਲ, ਸਭ ਤੋਂ ਵੱਡੀ ਤਾਕਤ ਉੱਪਰ ਅੱਜ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬਹੁਤ ਮਨ ਨੂੰ ਸਕੂਨ ਮਿਲਿਆ, ਦਰਦ ਵੀ ਹੋਇਆ ਕਿ ਯਾਰ ਕਿਸ ਤਰੀਕੇ ਨਾਲ ਉਹ ਲੜਾਈ ਲੜ ਰਿਹਾ ਇੱਕ 70 ਸਾਲਾ ਬਜ਼ੁਰਗ, ਪਰ ਉਹਨਾਂ ਦੇ ਵਿੱਚ ਜੋ ਅੰਦਰੋਂ ਸ਼ਕਤੀ ਨਜ਼ਰ ਆ ਰਹੀ ਹੈ ਨਾ, ਮੈਂ ਉਹਨਾਂ ਨੂੰ ਜਾ ਕੇ ਇਹੀ ਕਿਹਾ, ਮੈਂ ਕਿਹਾ ਬਾਬਾ ਜੀ ਤੁਸੀਂ ਉਹ ਅਕਾਲ ਪੁਰਖ ਦੀ ਬਹੁਤ ਵੱਡੀ ਮਿਹਰ ਹੈ ਜੋ ਤੁਸੀਂ 21 ਦਿਨ ਇਸ ਤਰੀਕੇ ਨਾਲ ਲੜਾਈ ਲੜ ਕੇ ਨਹੀਂ, 15 ਦਿਨ ਤੋਂ ਬਾਅਦ ਤਾਂ ਮਤਲਬ ਕੋਈ ਚੱਲਿਆ ਹੀ ਨਹੀਂ। ਤੇ ਉਹਨਾਂ ਨੇ ਕਿਹਾ ਅਕਾਲ ਪੁਰਖ ਆਪੇ ਕਰਾਊਗਾ ਬੇਟਾ, ਉਹਨਾਂ ਨੇ ਸ਼ਕਤੀ। ਤੇ ਮੈਂ ਜੀ ਅਕਾਲ ਪੁਰਖ ਵੀ ਕਿਸੇ ਰਾਹੀਂ ਕਰਾਉਂਦਾ ਤੇ ਅਕਾਲ ਪੁਰਖ ਨੇ ਤੁਹਾਨੂੰ ਇਸ ਜ਼ਿੰਮੇਵਾਰੀ ਲਈ ਚੁਣਿਆ ਕਿ ਤੁਸੀਂ ਸਾਡੀਆਂ ਨਸਲਾਂ ਤੇ ਫਸਲਾਂ ਬਚਾਓ। ਤੇ ਇਸ ਮੌਕੇ ਤੇ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਦੇ ਪਿਆਰ ਦੇ, ਲੋਕਾਂ ਦੇ ਸਾਥ ਦੀ ਹੀ ਤਾਕਤ ਹੈ। ਮੈਂ ਦੇਖ ਰਿਹਾ ਸੀ ਕਿਵੇਂ ਉਹਨਾਂ ਦਾ ਪੋਤਾ ਉਹਨਾਂ ਦੀ ਸ਼ਕਤੀ ਬਣਿਆ ਹੋਇਆ, ਉਹ ਹੱਥ ਨਹੀਂ ਛੱਡ ਰਿਹਾ ਆਪਦੇ ਦਾਦਾ ਜੀ ਦਾ, ਤੇ ਉਹ ਜੇ ਮਾੜਾ ਜਿਹਾ ਵੀ ਛੱਡਦੇ ਡੱਲੇਵਾਲ ਸਾਹਿਬ ਵੀ ਉਹ ਮਤਲਬ ਉਹਨਾਂ ਨੂੰ ਕੀ ਹੈ ਤਾਕਤ ਮਿਲ ਰਹੀ ਹੈ, ਅਕਾਲ ਪੁਰਖ ਦੀ ਸ਼ਕਤੀ ਮਿਲ ਰਹੀ ਹੈ ਉੱਥੋਂ। ਪਰ ਅੰਦਰੋਂ ਇੰਨੀਆਂ ਚੜ੍ਹਦੀਆਂ ਕਲਾਵਾਂ ਦੇ ਵਿੱਚ ਨੇ। ਸਰੀਰਕ ਤੌਰ ਤੇ ਜ਼ਰੂਰ ਇੱਕ ਬਹੁਤ ਜ਼ਿਆਦਾ ਅਲਾਰਮਿੰਗ ਸਿਚੁਏਸ਼ਨ ਬਣੀ ਹੋਈ। ਮੈਂ ਡਾਕਟਰ ਸਾਹਿਬ ਦੀ ਟੀਮ ਨਾਲ ਵੀ ਗੱਲ ਕਰ ਰਿਹਾ ਸੀ, ਡਾਕਟਰ ਸਵੈਮਾਨ ਸਾਹਿਬ ਦੀ ਟੀਮ ਨਾਲ, ਤੇ ਉਹਨਾਂ ਨੇ ਦੱਸ ਰਹੇ ਸੀ ਵੀ ਕੀ ਸਥਿਤੀ ਬਣੀ ਹੋਈ ਹੈ। ਅੱਜ ਵੀ ਜੇ ਅਸੀਂ ਵਾਪਸੀ ਵਾਲੇ ਪਾਸੇ ਨੂੰ ਜਾਂਦੇ ਹਾਂ ਫਿਰ ਵੀ ਕੋਈ ਰਾਹ ਬਹੁਤ ਬਹੁਤ ਸੌਖਾ ਨਹੀਂ ਹੈਗਾ। ਪਰ ਦੁੱਖ ਇਹੀ ਹੈ ਬਈ ਸਰਕਾਰ ਸੁੱਤੀ ਪਈ ਹੈ, ਦੇਖੋ, ਅੰਨਾ ਹਜ਼ਾਰੇ ਜੀ ਦਾ ਇੱਕ ਅੰਦੋਲਨ ਹੋਇਆ ਸੀ, ਉਹਨਾਂ ਨੂੰ ਅੰਦੋਲਨ ਕਰਨ ਦਿੱਤਾ ਗਿਆ ਤੇ ਸਰਕਾਰ ਨੂੰ ਹੱਥਾਂ ਪੈੜਾਂ ਦੀ ਪਈ ਸੀਗੀ ਤੇ ਸਰਕਾਰ ਨੇ ਜਾ ਕੇ ਉਹ ਦਿਨਾਂ 'ਚ ਹੀ ਅੰਦੋਲਨ ਤੁੜਵਾਇਆ। ਤੇ ਅੱਜ ਇੱਥੇ ਇਹ ਸਥਿਤੀ ਬਣ ਚੁੱਕੀ ਹੈ ਵੀ 21 ਦਿਨ ਹੋ ਚੁੱਕੇ ਹੈ, ਸਰਕਾਰ ਨੂੰ ਲੱਥੀ ਚੜੀ ਨਹੀਂ, ਸਾਡੇ ਪੁਲਿਸ ਦੇ ਨੁਮਾਇੰਦੇ ਆ ਰਹੇ ਨੇ। ਉਰੇ ਸਿਕਿਉਰਿਟੀ ਫੋਰਸਸ ਦੇ ਨੁਮਾਇੰਦਿਆਂ ਦਾ ਕੀ ਕੰਮ? ਕੀ ਉਹ ਕੋਈ ਨੈਗੋਸੀਏਸ਼ਨ ਕਰ ਸਕਦੇ? ਕੀ ਉਹ ਕੋਈ ਫੈਸਲਾ ਕਰ ਸਕਦੇ ਆ? ਕੀ ਉਹ ਇਹ ਤਾਂ ਨਹੀਂ ਦੇਖਣ ਆ ਰਹੇ ਰੇਕੀ ਕਰਨ ਵੀ ਹਾਂ ਵੀ ਕੀ ਮਾਹੌਲ ਆ, ਅੱਗੇ ਕੀ ਮਾਹੌਲ ਬਣੂਗਾ? ਕੀ ਉਹ ਉਡੀਕ ਰਹੇ ਨੇ ਵੀ ਉਰੇ ਲੋਕ ਆਊਟ ਆਫ ਕੰਟਰੋਲ ਹੋਣ, ਉਸ ਸਥਿਤੀ ਨੂੰ ਲੈਣ ਲਈ ਜਿਹੜੇ ਸੈਂਟਰ ਚੋਂ ਆ ਰਹੇ ਨੇ?
ਜੀ, ਪਰ ਚਰਚਾਵਾਂ ਇਹ ਹਨ ਭੱਠਲ ਸਾਹਿਬ ਕੀ ਕਹਿੰਦੇ ਪੁਲਿਸ ਤਿਆਰੀ ਕਰ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਇੱਥੋਂ ਚੁੱਕਣ ਦੀ। ਕਿਸਾਨ ਵੀ ਲਗਾਤਾਰ ਇਹੀ ਇਲਜ਼ਾਮ ਲਗਾ ਰਹੇ ਆ, ਉਹਨਾਂ ਦੇ ਵੱਲੋਂ ਆਪਣੀ ਘੇਰਾਬੰਦੀ ਵਧਾਈ ਜਾ ਰਹੀ ਆ, ਆਪਣੀ ਸੁਰੱਖਿਆ ਵਧਾਈ ਜਾ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੈ ਕੇ, ਕਿਉਂਕਿ ਜਿਵੇਂ ਸ਼ੁਰੂਆਤ 'ਚ ਤੁਸੀਂ ਵੀ ਜ਼ਿਕਰ ਕੀਤਾ ਕਿ ਜਦੋਂ ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਹੀ ਚੁੱਕ ਲਿੱਤਾ ਸੀ ਤੇ ਲੁਧਿਆਣਾ DMC ਉਹਨਾਂ ਨੂੰ ਰੱਖਿਆ ਗਿਆ। ਦੁਬਾਰੇ ਫਿਰ ਉਸ ਤਰੀਕੇ ਦੇ ਹਾਲਾਤ ਨਾ ਬਣ ਜਾਣ, ਇਸ ਨੂੰ ਲੈ ਕੇ ਵੀ ਜਿਹੜੀ ਚਿੰਤਾ ਕਿਸਾਨ ਜਤਾ ਰਹੇ ਨੇ, ਤੁਹਾਨੂੰ ਲੱਗਦਾਗਾ ਕਿ ਪ੍ਰਸ਼ਾਸਨ ਜਾਂ ਸਰਕਾਰ ਇਸ ਤਰੀਕੇ ਦਾ ਕੰਮ ਦੁਬਾਰਾ ਕਰ ਸਕਦੀ ਹੈ?
ਵੀਰੇ, ਮੈਂ ਸਰਕਾਰ ਨੂੰ ਇਹ ਕਹਿਣਾ ਵੀ ਤੁਸੀਂ ਪੁਲਿਸ ਨਾਲ ਕਿਸਾਨਾਂ ਨੂੰ ਕਿਉਂ ਭਿੜਾਉਂਦੇ ਹੋ? ਪੁਲਿਸ ਵਾਲੇ ਵੀ ਤਾਂ ਇਹਨਾਂ ਕਿਸਾਨਾਂ ਦੀ ਧੀ ਪੁੱਤ ਨੇ, ਉਹ ਦਿਲਾਂ ਤੇ ਪੱਥਰ ਰੱਖ ਕੇ ਇਹੋ ਜਿਹੇ ਫਰਮਾਨ ਉਹਨਾਂ ਨੂੰ ਪੂਰੇ ਕਰਨੇ ਪੈਂਦੇ ਆ। ਜੇ ਪੁਲਿਸ ਨੂੰ ਹਰਕਤ 'ਚ ਲਿਆਉਣਾ ਸੀ ਤਾਂ ਉਦੋਂ ਹੀ ਆਉਂਦੇ ਜਦੋਂ ਇੱਥੋਂ ਡਰੋਨ ਸਾਡੇ ਤੇ ਬੰਬ ਵਸਾ ਰਹੇ ਸੀ। ਉਦੋਂ ਸਾਡੀ ਇੱਕ ਵਾਰੀ ਪੁਲਿਸ ਨੂੰ ਇਸ਼ਾਰਾ ਕਰਕੇ ਕਹਿਣਾ ਵੀ ਮੁੰਡੇ ਉਰੇ ਚਿੜੀ ਨਹੀਂ ਫੜਕਣੀ ਚਾਹੀਦੀ, ਲੈ ਮੈਂ ਕਹਿੰਦਾ ਖੁਸ਼ ਹੋ ਕੇ ਦੇਖੋ ਪੁਲਿਸ ਵਾਲੇ ਨੱਚਦੇ ਜਾਂਦੇ ਸਾਡੇ ਤੇ ਉਰੇ ਜੇ ਚਿੜੀ ਫੜਕ ਜਾਂਦੀ। ਤੁਸੀਂ ਅੱਜ ਜੋ ਹਰਕਤਾਂ ਤਿਆਰੀਆਂ ਹੀ ਕਰ ਰਹੇ ਹੋ, ਮਾਹੌਲ ਖਰਾਬ ਹੋਊ ਚੱਕਾਂਗੇ, ਤੁਸੀਂ ਇਹ ਕਿਉਂ ਨਹੀਂ ਕਰ ਰਹੇ ਵੀ ਜਹਾਜ਼ ਚੱਕੋ ਤੇ ਜਾ ਕੇ ਦਿੱਲੀ ਬੈਠੋ? ਜਦੋਂ ਕੇਜਰੀਵਾਲ ਸਾਹਿਬ ਗ੍ਰਿਫਤਾਰ ਹੁੰਦੇ ਆ, ਉਦੋਂ ਤਾਂ ਸਾਡੀ ਪੰਜਾਬ ਦੀ ਸਾਰੀ ਬਾਜ਼ਾਰ ਸੜਕਾਂ ਤੇ ਲਿਟਦੀ ਫਿਰਦੀ ਹੁੰਦੀ ਹੈ, ਐ ਨਾਗਨ ਡਾਂਸ ਮੇਲਦੇ ਫਿਰਦੇ ਹੁੰਦੇ ਆ। ਤੇ ਹੁਣ 20 ਦਿਨ ਹੋ ਗਏ, ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਆਪਦੇ ਚ ਮਸ਼ਰੂਫ ਬੈਠੇ ਹੋ, ਕੋਈ ਅਰਜੈਂਸੀ ਨਹੀਂ ਕੋਈ। ਤੁਸੀਂ ਪਹਿਲਾਂ ਕਿਹਾ ਵੀ ਵਿਚੋਲਗੀ ਕਰੀ ਜਦੋਂ ਪਹਿਲਾਂ ਅੰਦੋਲਨ ਹੋਇਆ, ਯਾਰ ਉਹੀ ਜੀ ਮੀਟਿੰਗਾਂ ਕਰਨ ਲਈ, ਵਿਚੋਲਗੀ ਕਰਨ ਲਈ, ਮੀਡੀਆ ਬਾਈਟ ਦੇਣ ਲਈ ਤੁਸੀਂ ਕਹਿੰਦੇ ਹੋ ਜੀ ਮੈਂ ਤਾਂ 12-12 ਵਜੇ ਤੱਕ ਬੈਠਾ, ਕਿਉਂਕਿ ਉਦੋਂ ਸਾਰਾ ਫੋਕਸ ਇੱਥੇ ਸੀਗਾ। ਅੱਜ ਲੋੜ ਸੀ ਪੰਜਾਬ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ, ਪੰਜਾਬ ਦੇ ਮੁੱਖ ਮੰਤਰੀ ਦੇ ਇੱਥੇ ਆ ਕੇ ਖੜ ਕੇ ਲੋਕਾਂ ਦਾ ਸਾਥ ਦੇਣ ਦੀ, ਕਿਸਾਨਾਂ ਦੀ ਲੜਾਈ ਲੜਨ ਦੀ, ਪਰ ਸਾਡੀ ਸਰਕਾਰ ਗਾਇਬ ਹੈ।
ਪਰ ਆਪਦੇ ਸਟੇਜਾਂ ਤੋਂ, ਰੈਲੀਆਂ ਤੋਂ ਤਾਂ ਉਹ ਬਿਆਨ ਦਿੰਦੇ ਆ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਹੱਕ ਦੇ ਵਿੱਚ ਆ, ਕੇਂਦਰ ਸਰਕਾਰ ਧੱਕਾ ਕਰ ਰਹੀ ਆ, ਦਿੱਲੀ 'ਚ ਸਾਡੇ ਨਾਲ ਧੱਕਾ ਕਰ ਰਹੀ ਹੈ, ਇੱਥੇ ਪੰਜਾਬ 'ਚ ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ।
ਦੋ ਗੱਲਾਂ ਨੇ ਬਾਈ ਇਹਦੇ ਅੰਦਰ। ਪਹਿਲੀ ਗੱਲ ਤਾਂ ਉਹਨਾਂ ਦੇ ਬਿਆਨਾਂ ਦਾ ਕਿੰਨਾ ਕੁ ਮੁੱਲ ਰਹਿ ਗਿਆ, ਕਿੰਨਾ ਕੁ ਵਿਸ਼ਵਾਸ ਰਹਿ ਗਿਆ, ਉਹ ਆਪਾਂ ਪਿਛਲੇ 2 ਸਾਲ 'ਚ ਦੇਖ ਲਿਆ, ਕਿਉਂਕਿ ਲੋਕ ਵੀ ਹੁਣ ਤਾਂ ਕਹਿਣ ਲੱਗੇ ਵੀ ਉਹ ਕੁਝ ਵੀ ਬਿਆਨ ਦੇ ਸਕਦੇ। ਅੱਗੇ ਇੱਕ ਗਰੀਮਾ ਹੁੰਦੀ ਸੀ ਵੀ ਮੁੱਖ ਮੰਤਰੀ ਦੀ ਕੁਰਸੀ ਤੋਂ ਅਗਰ ਕੋਈ ਐਲਾਨ ਕਰਿਆ ਜਾਊ ਤਾਂ ਸੱਚਾਈ ਹੋ, ਪਰ ਉਹ ਜਦੋਂ ਦੇ ਲੋਕ ਗੋਲਡੀ ਬਰਾੜ ਨੂੰ ਉਡੀਕ ਰਹੇ ਆ, BMW ਦੇ ਪਲਾਂਟ ਨੂੰ ਉਡੀਕ ਰਹੇ ਆ, ਤਾਂ ਬਿਆਨਾਂ ਦਾ ਕੋਈ ਮੁੱਲ ਰਿਹਾ ਨਹੀਂ, ਨੰਬਰ 1। ਨੰਬਰ 2, ਯਾਰ ਤੁਸੀਂ ਸਰਕਾਰ ਚੋਂ ਬਈ ਬਿਆਨ ਰੈਲੀਆਂ ਤੋਂ ਦੇਣ ਦਾ ਕੰਮ ਵਿਰੋਧੀਆਂ ਦਾ ਹੁੰਦਾ, ਜਿਨ੍ਹਾਂ ਦੇ ਹੱਥ 'ਚ ਕੋਈ ਤਾਕਤ ਨਹੀਂ ਹੁੰਦੀ। ਤੁਸੀਂ ਬਿਆਨ ਨਾ ਦਿਓ, ਕੰਮ ਕਰਕੇ ਦਿਖਾਓ, ਜਾ ਕੇ ਬੈਠੋ, ਜਾ ਕੇ ਲੜੋ। ਜਦੋਂ ਬੀਬੀ ਭੱਠਲ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਉਦੋਂ ਕਿਹਾ ਸੀ, 3 ਮਹੀਨੇ ਦਾ ਸਮਾਂ ਹਾਲਾਂਕਿ ਮਿਲਿਆ ਸੀ, ਉਹਨਾਂ ਨੇ ਕਿਹਾ ਵੀ ਕਿਸਾਨਾਂ ਦੀ ਧੀ ਮੁੱਖ ਮੰਤਰੀ ਬਣੀ ਹੈ। ਪਟਿਆਲੇ ਸਰਕਟ ਹਾਊਸ ਦੇ ਵਿੱਚ ਸਾਰੇ ਕਿਸਾਨ ਨੁਮਾਇੰਦੇ ਬਿਠਾ ਲਏ, ਸਾਰੇ ਅਫਸਰ ਬਿਠਾ ਲਏ ਵੀ ਦੱਸੋ ਵੀ ਕੀ ਕੀ ਦਿੱਕਤ ਆ ਰਹੀਆਂ, ਸੋਲਵ ਕਰਕੇ ਭੇਜੋ। 53 ਫੈਸਲੇ ਲਿੱਤੇ ਸੀ, ਜਿਹ 'ਚੋਂ ਵੱਡਾ ਫੈਸਲੇ ਸਾਡੇ ਕਿਸਾਨਾਂ ਲਈ ਸੀਗੇ, ਤੇ ਕਿਸਾਨਾਂ ਨੇ ਇੱਕ ਦਿਨ ਵੀ ਧਰਨਾ ਨਹੀਂ ਸੀ ਲਾਇਆ, ਕਿਉਂਕਿ ਉਹਨਾਂ ਦੀ ਬੇਟੀ ਦੇ ਹੱਥ 'ਚ ਤਾਕਤ ਸੀ। ਉਹੀ ਕਿਸਾਨ ਹੁਣ ਸੋਚਦੇ ਸੀ ਵੀ ਸਾਡੇ ਪੁੱਤ ਦੇ ਹੱਥ 'ਚ ਤਾਕਤ। ਉਹਨੇ ਕਿਹਾ ਸੀ ਮੈਂ ਆਮ ਪਿੰਡਾਂ ਦਾ ਧੀਆ ਪੁੱਤ ਹਾਂ, ਤੇ ਪਿੰਡਾਂ ਦਾ ਧੀ ਪੁੱਤ ਇਕੱਲੇ ਬਿਆਨ ਦੇ ਕੇ ਕੰਮ ਸਾਰ ਲੂਗਾ ਯਾਰ? ਚੁਣ ਕੇ ਇਸ ਚੀਜ਼ ਲਈ ਤਾਂ ਨਹੀਂ ਸੀ ਭੇਜਿਆ। ਬਿਆਨ ਤਾਂ ਫਿਰ ਬਿਨਾਂ ਸੀਐਮ ਬਣੇ ਵੀ ਤੁਸੀਂ ਦੇ ਸਕਦੇ ਸੀ। ਤੁਹਾਨੂੰ ਭੇਜਿਆ ਸਾਡੀ ਲੜਾਈ ਲੜੋ, ਪੰਜਾਬ ਦਾ ਮੁੱਖ ਮੰਤਰੀ ਜਾ ਕੇ ਬੈਠਿਆ ਹੁੰਦਾ। ਇਸ ਤੋਂ ਬੈਟਰ ਸਾਡੀ ਸਰਕਾਰ ਵੇਲੇ ਘੱਟੋ ਘੱਟ ਧਰਨਾ ਤਾਂ ਲਾਇਆ, ਮੁਜ਼ਾਹਰਾ ਤਾਂ ਕਰਿਆ, ਸਾਡੇ 2 ਐਮਪੀ ਸਾਹਿਬਾਨ ਉੱਥੇ ਲਗਾਤਾਰ ਬੈਠੇ ਤਾਂ ਰਹੇ।
ਸਰਕਾਰ ਦਾ ਕੰਮ ਕੁਛ ਹੋਇਆ ਸੀ, ਦਿੱਲੀ ਤੱਕ ਛੱਡ ਕੇ ਆਏ ਸੀ, ਤੁਸੀਂ ਇੱਥੇ ਸਾਨੂੰ ਠੱਲ ਕੇ ਬਿਠਾਤਾ। ਇਹੀ ਦੇਖੋ ਇੱਕ ਨੈਰੇਟਿਵ ਸੈਂਟਰ ਦੀ ਸਰਕਾਰ ਚਾਹੁੰਦੀ ਸੀ। ਕਈ ਮੇਰੇ ਦਿੱਲੀ ਦੇ ਸਾਥੀਆਂ ਨਾਲ ਗੱਲਾਂ ਹੋ ਜਾਂਦੀਆਂ, ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਉਰੇ ਕਿਸਾਨ ਆ ਗਏ, ਪਤਾ ਨਹੀਂ ਕੀ ਹੋ ਜੂ, ਤਾਂ ਕੁਐਸਚਨ ਕਰਦੇ ਸੀ ਵੀ ਦਿੱਲੀ ਕਿਉਂ ਆਣਾ ਹੈ ਆਪਨੇ। ਮੈਂ ਹੁਣ ਉਹਨਾਂ ਨੂੰ ਕਈਆਂ ਨਾਲ ਫੋਨ ਕਰਕੇ ਮੈਂ ਗੱਲ ਕਰੀ, ਮੈਂ ਕਿਹਾ ਭਾਈ ਸਾਹਿਬ ਇਸ ਲਈ ਦਿੱਲੀ ਆना चाहते थे, अगर यही मरण व्रत दिल्ली में हो रहा होता, पूरे देश ने, क्योंकि हमारे देश का एक डीएनए ऐसा, हमारे में दर्द होता है, दूसरे का दर्द अपना मानते हैं, लेकिन उन तक बात ही नहीं पहुंचने दी जाएगी। ਸਾਨੂੰ ਉਰੇ ਇੱਕ ਸਾਈਡਲਾਈਨ ਕਰਕੇ, ਕਾਰਨਰ ਕਰਕੇ ਕਿ ਨੈਰੇਟਿਵ ਬਣਾ ਦਿੱਤਾ ਗਿਆ ਵੀ ਇਹ ਵੱਖਵਾਦੀ ਨੇ, ਇਹ ਅੱਤਵਾਦੀ ਨੇ, ਇਹ ਤਾਂ ਮੱਛਰੇ ਵੇ ਨੇ, ਤਾਂ ਇਹ ਹੈ ਉਹ ਹੈ, ਤਾਂ ਕਿ ਦੇਸ਼ ਤੱਕ ਸਾਡੀ ਗੱਲ ਹੀ ਨਾ ਜਾਵੇ। ਸਾਡੀ ਹੁਣ ਉਰੇ ਮੀਡੀਆ ਬਾਈਟਸ ਵੀ ਹੁੰਦੀਆਂ, ਆਪਾਂ ਵੀ ਗੱਲ ਕਰ ਰਹੇ ਹਾਂ, ਪੰਜਾਬੀ 'ਚ ਹੁੰਦੀਆਂ ਨੇ, ਪੰਜਾਬ ਦੇ ਲੋਕ ਗੱਲ ਕਰਦੇ ਨੇ। ਜੇ ਦਿੱਲੀ ਜਾ ਕੇ ਹੋਊਗੀ ਤਾਂ ਹਿੰਦੀ ਦੇ ਵਿੱਚ ਹੋਊਗੀ, ਪੂਰਾ ਦੇਸ਼ ਸੁਣੂਗਾ ਸਾਡਾ। ਇੱਥੇ ਜਿਹੜਾ ਹਿੰਦੀ ਮੀਡੀਆ ਆਉਂਦਾ ਉਹ ਗੋਦੀ ਮੀਡੀਆ ਆਉਂਦਾ, ਉਹ ਗੋਦੀ ਮੀਡੀਆ ਸਾਡੀ ਚੱਜ ਦੀ ਗੱਲ ਨਹੀਂ ਦਿਖਾਊਗਾ, ਪਰ ਜੇ ਕਿਸੇ ਬੱਚੇ ਨੇ, ਕਿਸੇ ਨੌਜਵਾਨ ਨੇ ਗੁੱਸੇ 'ਚ ਆ ਕੇ ਕੋਈ ਗੱਲ ਕਹਿਤੀ, ਉਹਨੂੰ ਜ਼ਰੂਰ ਕਟਿੰਗ ਕਰਕੇ ਦੁਨੀਆ ਭਰ 'ਚ ਫੈਲਾ ਦਿੱਤਾ ਜਾਊਗਾ। ਸੋ ਸਾਡੇ ਤਾਂ ਇਹ ਇੱਕ ਸਾਜ਼ਿਸ਼ ਰਾਹੀਂ ਸਾਨੂੰ ਉਰੇ ਡੱਕਿਆ ਗਿਆ। ਕੋਈ ਇਹਨਾਂ ਨੂੰ ਇਹ ਨਹੀਂ ਵੀ ਕੋਈ ਖਨੌਰੀ ਬਾਰਡਰ ਕੋਈ ਬਹੁਤ ਚੰਗਾ ਲੱਗਦਾ ਸੀਗਾ, ਇਹ ਇਹੀ ਸੀ ਵੀ ਇਹਨਾਂ ਨੂੰ ਅਲੱਗ ਕਰ ਦਿਓ, ਕਿਉਂਕਿ ਪਾੜੋ ਤੇ ਮਾਰੋ ਦੀ ਜਿਹੜੀ ਪਾਲਿਸੀ ਹੈ, ਇਹੀ ਪਹਿਲਾਂ ਅੰਗਰੇਜ਼ ਕਰਦੇ ਸੀ ਤੇ ਆਹ ਹੁਣ ਅੰਗਰੇਜ਼ਾਂ ਤੋਂ ਵਿਚਾਰ ਤੇ ਦਰਦ ਜ਼ਿਆਦਾ ਬਈ ਇਸ ਲਈ ਹੁੰਦਾ ਵੀ ਆਪਦਾ ਕਰ ਰਿਹਾ। ਅੰਗਰੇਜ਼ ਕਰਦਾ ਚਲੋ ਫਿਰ ਵੀ ਮੰਨ ਲੈਂਦੇ ਪਰਾਇਆ ਸੀ, ਅੰਗਰੇਜ਼ ਨੇ ਤਾਂ ਸਾਨੂੰ ਡਾਂਡੀ ਮਾਰਚ ਕਰਨ ਦਿੱਤਾ ਸੀ, ਅੰਗਰੇਜ਼ ਨੇ ਤਾਂ ਸਾਨੂੰ ਮਰਨ ਵਰਤ ਕਰਨ ਦਿੱਤਾ ਸੀ। ਆ ਸਾਡੇ ਵਾਲਿਆਂ ਦਾ ਕੀ ਕਰੀਏ, ਇਹਦੀ ਸ਼ਿਕਾਇਤ ਕਿੱਥੇ ਲੈ ਕੇ ਜਾਈਏ? ਇਹ ਤਾਂ ਸਾਡੇ ਲੋਕ ਸੀ ਤੇ ਉਹ ਸਾਡੇ ਤੇ ਤਸ਼ੱਦਦਾਂ ਕਰ ਰਹੇ ਹੈ, ਤੇ ਬਾਕੀ ਸਾਡੇ ਲੋਕ ਬੈਠੇ ਉਹਨਾਂ ਨੂੰ ਤਾੜੀਆਂ ਮਾਰ ਰਹੇ ਆ ਵੀ ਹਾਂ ਬਹੁਤ ਵਧੀਆ, ਇਹ ਕਿਸਾਨ ਐਸੇ ਹੈ, ਇਹ ਕਿਸਾਨ ਐਸੇ। ਬਾਈ ਜੇ ਕਿਸਾਨ ਖਾਣਾ ਉਗਾਉਂਦਾ ਤਾਂ ਢਿੱਡਾਂ ਜਾਂਦਾ ਆਪਣੇ। ਤੇ ਦੂਜੀ ਗੱਲ ਇਹ ਨਾ ਸਮਝੋ ਕੱਲੀ ਕਿਸਾਨੀ ਦੀ ਲੜਾਈ ਹੈ, ਲੋਕਾਂ ਨੂੰ ਲੱਗਦਾ ਐਮਐਸਪੀ ਦੀ ਲੜਾਈ ਕਿਸਾਨਾਂ ਦੀ ਹੈ, ਸਾਨੂੰ ਕੀ ਲੈਣਾ ਦੇਣਾ, ਅਸੀਂ ਤਾਂ ਵਪਾਰ ਕਰਦੇ ਹਾਂ, ਅਸੀਂ ਤਾਂ ਜੌਬ ਕਰਦੇ ਹਾਂ। ਵੀਰੇ ਜੇ ਮਾਰਕੀਟ ਦੇ ਵਿੱਚ ਪੈਸਾ ਆਉਂਦਾ ਨਾ, ਐਗਰੀਗੇਰੀਅਨ ਆਪਣੀ ਇਕਨੋਮੀ ਹੈ ਦੇਸ਼ ਦੀ, ਪੰਜਾਬ ਦੀ, ਤੇ ਕਿਸਾਨ ਉਹਦੀ ਜਿੰਸ ਵੇਚਦਾ, ਪਹਿਲਾਂ ਗਰੀਬ ਮਜ਼ਦੂਰਾਂ ਨੂੰ ਖੇਤਾਂ ਦੇ ਵਿੱਚ ਮਜ਼ਦੂਰੀ ਮਿਲਦੀ ਹੈ, ਫਿਰ ਆਪਣਾ ਮੰਡੀਆਂ ਦੇ ਵਿੱਚ ਸਾਡੇ ਪੱਲੇਦਾਰਾਂ ਨੂੰ, ਸਾਡੇ ਤੋਲਿਆਂ ਨੂੰ, ਕਾਮਿਆਂ ਨੂੰ, ਫਿਰ ਸਾਡੇ ਡਰਾਈਵਰਾਂ ਨੂੰ ਉਹਨੂੰ ਢੋਹਾ ਢਾਈ ਦੀ, ਸਾਡੇ ਆੜ੍ਹਤੀਆਂ ਨੂੰ, ਸਾਡੇ ਸ਼ੈਲਰ ਵਾਲਿਆਂ ਨੂੰ। ਤੇ ਸਭ ਤੋਂ ਵੱਡੀ ਗੱਲ, ਜਦੋਂ ਕਿਸਾਨ ਆਪਦੀ ਜਿੰਸ ਵੇਚ ਕੇ ਜਾਂਦਾ, ਉਹ ਜਾਂਦਾ ਹੋਇਆ ਗੁੜ ਲੈ ਕੇ ਜਾਂਦਾ, ਘਿਓ ਲੈ ਕੇ ਜਾਂਦਾ, ਮਾਰਕੀਟ ਦੇ ਵਿੱਚ ਪੈਸਾ ਆਉਂਦਾ, ਮਾਰਕੀਟ 'ਚ ਪੈਸਾ ਆਉਂਦਾ ਤਾਂ ਵੱਡੀਆਂ ਵੱਡੀਆਂ ਕਾਰਪੋਰੇਟਾਂ ਕੋਲੇ ਪੈਸਾ ਜਾਂਦਾ, ਤੁਹਾਡੀਆਂ ਕਾਰਪੋਰੇਟ ਜੌਬ ਸਿਕਿਉਰ ਰਹਿੰਦੀਆਂ। ਸੋ ਇਹ ਸਾਰੀ ਇਕਨੋਮੀ ਕਿਸਾਨੀ ਨਾਲ ਹੈ, ਜਿੱਦੇ ਕਿਸਾਨੀ ਮਰ ਗਈ ਉਹਦੇ ਦੇਸ਼ ਮਰੂਗਾ। ਸੋ ਇਹ ਸਮਝਣ ਦੀ ਲੋੜ ਹੈ।
ਜੀ ਬਿਲਕੁਲ, ਬਹੁਤ ਸ਼ੁਕਰੀਆ, ਬਹੁਤ ਸੋਹਣਾ ਮੈਸੇਜ ਰਾਹੁਲ ਜੀ ਤੁਸੀਂ ਦਿੱਤਾ। ਤੇ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਜਿਹੜਾ ਹਜੇ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਹੋਏ ਆ, ਉਹਨਾਂ ਨੂੰ ਲੱਗ ਗਿਆ ਹੋਏਗਾ ਪਤਾ ਕਿ ਜਿਹੜਾ ਇਹ ਸੰਘਰਸ਼ ਲੜਿਆ ਜਾ ਰਿਹਾ ਇਕੱਲਾ ਕਿਸਾਨੀ ਦਾ ਨਹੀਂ ਆ, ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਇਹ ਤਮਾਮ ਲੋਕਾਂ ਦਾ ਮਸਲਾ, ਜਿਹੜੇ ਰੋਟੀ ਖਾਂਦੇ ਨੇ, ਜਿਹੜੇ ਇਸ ਦੁਨਿਆਵੀ ਜੀਵਨ ਦੇ ਵਿੱਚ ਰਹਿੰਦੇ ਨੇ, ਜਿਉਂਦੇ ਨੇ। ਜੋ ਅੱਜ ਅਸੀਂ ਆਪਣੇ ਤਨ ਦੇ ਉੱਤੇ ਕੱਪੜਾ ਲੀੜਾ ਵੀ ਪਾਉਣੇ ਆ ਜਾਂ ਜੋ ਵੀ ਕੁਛ ਅਸੀਂ ਕਰਦੇ ਆ ਦਿਨ ਦੇ ਵਿੱਚ, ਰੂਟੀਨ ਸਾਡਾ ਜਿਹੜਾ ਬਣਿਆ ਹੋਇਆ, ਡੇਲੀ ਰੂਟੀਨ ਆ, ਉਹ ਸਾਰਾ ਕੁਝ ਹੀ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਹੋਇਆ, ਇੱਕ ਸਰਕਲ ਬਣਿਆ ਹੋਇਆ। ਉਸ ਸਰਕਲ ਨੂੰ ਰਾਹੁਲ ਜੀ ਨੇ ਬਖੂਬੀ ਜਿਹੜਾ ਸਮਝਾਇਆ ਹੈਗਾ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਵੀ ਆਇਆ ਹੋਵੇਗਾ। ਹੁਣ ਮੈਨੂੰ ਮੇਰੇ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਦਿਓ ਇਜਾਜ਼ਤ।